ਡੀਆਈਜੀ ਸਾਡੇ ਫਿਰੋਜ਼ਪੁਰ ਰੇਂਜ, ਉਹਨਾਂ ਦੇ ਨਿਰਦੇਸ਼ਾਂ ਹੇਠ ਜਿਹੜਾ ਹੈਗਾ ਅਸੀਂ ਅੱਜ ਆਪਣੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੈਕਿੰਗ ਦਾ ਅਭਿਆਨ ਚਲਾਇਆ। ਇਹਦਾ ਮਕਸਦ ਹੈਗਾ ਕਿ ਲੋਕਾਂ ਦੀ ਜਿਹੜੀ ਸੁਰੱਖਿਆ ਹੈਗੀ ਹੈ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੇ ਕੋਈ ਨੋਟੋਰੀਅਸ ਐਲੀਮੈਂਟ ਹੈਗੇ, ਉਹਨਾਂ ਦੀ ਨਿਗਰਾਨੀ ਜਿਹੜੀ ਹੈਗੀ ਹੈ, ਉਹਨਾਂ ਤੇ ਨਿਗਰਾਹ ਨਿਗਾਹ ਰੱਖੀ ਜਾ ਸਕੇ। ਜਿਹੜੇ ਕੋਈ ਵਿਅਕਤੀ ਬਗੈਰ ਨੰਬਰ ਪਲੇਟਾਂ ਦੀ ਗੱਡੀਆਂ ਲੈ ਕੇ ਚੱਲਦੇ ਹੈ, ਚੋਰੀ ਦੇ ਵਹੀਕਲ ਲੈ ਕੇ ਚੱਲਦੇ ਹੈ, ਉਹਨਾਂ ਨੂੰ ਚੈੱਕ ਕੀਤਾ ਜਾਏ। ਜਿਹੜੇ ਕੋਈ ਇਲੀਗਲ ਵੈਪਨ ਵਗੈਰਾ ਲੈ ਕੇ ਗੱਡੀਆਂ ਦੇ ਵਿੱਚ ਤੁਰ ਰਹੇ ਹੈ, ਉਹਨਾਂ ਦੇ ਲਈ ਇਹ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਅੱਜ ਆਪਣੇ ਜ਼ਿਲ੍ਹੇ ਦੇ ਵਿੱਚ ਦਸ ਥਾਵਾਂ ਤੇ ਚੈਕਿੰਗ ਕਰ ਰਹੇ ਹਾਂ, ਜਿਹਦੇ ਵਿੱਚ ਆਪਣੇ ਜਿਹੜੇ ਬਾਰਡਰ, ਇੰਟਰ ਡਿਸਟ੍ਰਿਕਟ ਬਾਰਡਰ ਹੈਗਾ, ਉਹਨਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਜਿੰਨੇ ਵੀ ਆਪਣੇ ਮੇਨ ਕਸਬੇ ਸ਼ਹਿਰ ਹੈਗੇ, ਉਹਨਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਸੋ ਚਾਰ ਪੰਜ ਘੰਟੇ ਹੁਣ ਅੱਗੇ ਚੈਕਿੰਗ ਜਾਰੀ ਰਹੇਗੀ।
ਸਰ, ਟੋਟਲ ਕਿੰਨੇ ਨਾਕੇ ਲੱਗੇ ਜੀ?
ਟੋਟਲ ਦਸ ਨਾਕੇ ਲਗਾਏ ਗਏ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ, ਜਿਹੜੇ ਕਿ ਜਿਹਦੇ ਵਿੱਚ ਪੰਜ ਛੇ ਨਾਕੇ ਜਿਹੜੇ ਹੈਗੇ ਮੇਨ ਮੇਨ ਸ਼ਹਿਰਾਂ ਕਸਬਿਆਂ 'ਚ ਲਗਾਏ ਗਏ ਹੈ, ਪੰਜ ਛੇ ਨਾਕੇ ਬਾਰਡਰ ਤੇ ਲਗਾਏ ਗਏ।
ਸਰ, ਕਿੰਨੇ ਜੀਓ ਕਰ ਰਹੇ ਨੇ ਇਹਨਾਂ ਨੂੰ ਲੀਡ?
ਸਾਰੇ ਜੀਓਜ਼ ਇਨਕਲੂਡਿੰਗ ਐਸਐਸਪੀ, ਐਸਪੀਜ਼ ਤੇ ਸਾਰੇ ਜੀਓ, ਸਾਰੇ ਐਸਐਚਓ ਫੀਲਡ 'ਚ ਅਸੀਂ ਕੱਢੇ।
ਸਰ, ਉਹਨਾਂ ਤੋਂ ਕੋਈ ਬਰਾਮਦੀ ਹੋਈ ਕੋਈ ਕਿਸ ਤਰ੍ਹਾਂ ਦੀ?
ਫਿਲਹਾਲ ਇਹ ਸ਼ੁਰੂ ਹੋਇਆ ਹੈ, ਸੋ ਬਰਾਮਦਗੀ ਦੀ ਰਿਪੋਰਟ ਤੁਹਾਨੂੰ ਜਦੋਂ ਇਹ ਫਿਨਿਸ਼ ਹੋ ਜਾਏ। ਡੀਆਈਜੀ ਸਾਡੇ ਫਿਰੋਜ਼ਪੁਰ ਰੇਂਜ, ਉਹਨਾਂ ਦੇ ਨਿਰਦੇਸ਼ਾਂ ਹੇਠ ਜਿਹੜਾ ਹੈਗਾ ਅਸੀਂ ਅੱਜ ਆਪਣੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੈਕਿੰਗ ਦਾ ਅਭਿਆਨ ਚਲਾਇਆ। ਇਹਦਾ ਮਕਸਦ ਹੈਗਾ ਕਿ ਲੋਕਾਂ ਦੀ ਜਿਹੜੀ ਸੁਰੱਖਿਆ ਹੈਗੀ ਹੈ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੇ ਕੋਈ ਨੋਟੋਰੀਅਸ ਐਲੀਮੈਂਟ ਹੈਗੇ, ਉਹਨਾਂ ਦੀ ਨਿਗਰਾਨੀ ਜਿਹੜੀ ਹੈਗੀ ਹੈ, ਉਹਨਾਂ ਤੇ ਨਿਗਰਾਹ ਨਿਗਾਹ ਰੱਖੀ ਜਾ ਸਕੇ। ਜਿਹੜੇ ਕੋਈ ਵਿਅਕਤੀ ਬਗੈਰ ਨੰਬਰ ਪਲੇਟਾਂ ਦੀ ਗੱਡੀਆਂ ਲੈ ਕੇ ਚੱਲਦੇ ਹੈ, ਚੋਰੀ ਦੇ ਵਹੀਕਲ ਲੈ ਕੇ ਚੱਲਦੇ ਹੈ, ਉਹਨਾਂ ਨੂੰ ਚੈੱਕ ਕੀਤਾ ਜਾਏ। ਜਿਹੜੇ ਕੋਈ ਇਲੀਗਲ ਵੈਪਨ ਵਗੈਰਾ ਲੈ ਕੇ ਗੱਡੀਆਂ ਦੇ ਵਿੱਚ ਤੁਰ ਰਹੇ ਹੈ, ਉਹਨਾਂ ਦੇ ਲਈ ਇਹ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਅੱਜ ਆਪਣੇ ਜ਼ਿਲ੍ਹੇ ਦੇ ਵਿੱਚ ਦਸ ਥਾਵਾਂ ਤੇ ਚੈਕਿੰਗ ਕਰ ਰਹੇ ਹਾਂ, ਜਿਹਦੇ ਵਿੱਚ ਆਪਣੇ ਜਿਹੜੇ ਬਾਰਡਰ, ਇੰਟਰ ਡਿਸਟ੍ਰਿਕਟ ਬਾਰਡਰ ਹੈਗਾ, ਉਹਨਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਜਿੰਨੇ ਵੀ ਆਪਣੇ ਮੇਨ ਕਸਬੇ ਸ਼ਹਿਰ ਹੈਗੇ, ਉਹਨਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਸੋ ਚਾਰ ਪੰਜ ਘੰਟੇ ਹੁਣ ਅੱਗੇ ਚੈਕਿੰਗ ਜਾਰੀ ਰਹੇਗੀ।
ਸਰ, ਟੋਟਲ ਕਿੰਨੇ ਨਾਕੇ ਲੱਗੇ ਜੀ?
ਟੋਟਲ ਦਸ ਨਾਕੇ ਲਗਾਏ ਗਏ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ, ਜਿਹੜੇ ਕਿ ਜਿਹਦੇ ਵਿੱਚ ਪੰਜ ਛੇ ਨਾਕੇ ਜਿਹੜੇ ਹੈਗੇ ਮੇਨ ਮੇਨ ਸ਼ਹਿਰਾਂ ਕਸਬਿਆਂ 'ਚ ਲਗਾਏ ਗਏ ਹੈ, ਪੰਜ ਛੇ ਨਾਕੇ ਬਾਰਡਰ ਤੇ ਲਗਾਏ ਗਏ।
ਸਰ, ਕਿੰਨੇ ਜੀਓ ਕਰ ਰਹੇ ਨੇ ਇਹਨਾਂ ਨੂੰ ਲੀਡ?
ਸਾਰੇ ਜੀਓਜ਼ ਇਨਕਲੂਡਿੰਗ ਐਸਐਸਪੀ, ਐਸਪੀਜ਼ ਤੇ ਸਾਰੇ ਜੀਓ, ਸਾਰੇ ਐਸਐਚਓ ਫੀਲਡ 'ਚ ਅਸੀਂ ਕੱਢੇ।
ਸਰ, ਉਹਨਾਂ ਤੋਂ ਕੋਈ ਬਰਾਮਦੀ ਹੋਈ ਕੋਈ ਕਿਸ ਤਰ੍ਹਾਂ ਦੀ?
ਫਿਲਹਾਲ ਇਹ ਸ਼ੁਰੂ ਹੋਇਆ ਹੈ, ਸੋ ਬਰਾਮਦਗੀ ਦੀ ਰਿਪੋਰਟ ਤੁਹਾਨੂੰ ਜਦੋਂ ਇਹ ਫਿਨਿਸ਼ ਹੋ ਜਾਏਗਾ, ਉਸ ਤੋਂ ਬਾਅਦ ਕੰਪਾਈਲ ਕਰਕੇ। ਡੀਆਈਜੀ ਸਾਡੇ ਫਿਰੋਜ਼ਪੁਰ ਰੇਂਜ, ਉਹਨਾਂ ਦੇ ਨਿਰਦੇਸ਼ਾਂ ਹੇਠ ਜਿਹੜਾ ਹੈਗਾ ਅਸੀਂ ਅੱਜ ਆਪਣੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਚੈਕਿੰਗ ਦਾ ਅਭਿਆਨ ਚਲਾਇਆ। ਇਹਦਾ ਮਕਸਦ ਹੈਗਾ ਕਿ ਲੋਕਾਂ ਦੀ ਜਿਹੜੀ ਸੁਰੱਖਿਆ ਹੈਗੀ ਹੈ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੇ ਕੋਈ ਨੋਟੋਰੀਅਸ ਐਲੀਮੈਂਟ ਹੈਗੇ, ਉਹਨਾਂ ਦੀ ਨਿਗਰਾਨੀ ਜਿਹੜੀ ਹੈਗੀ ਹੈ, ਉਹਨਾਂ ਤੇ ਨਿਗਰਾਹ ਨਿਗਾਹ ਰੱਖੀ ਜਾ ਸਕੇ। ਜਿਹੜੇ ਕੋਈ ਵਿਅਕਤੀ ਬਗੈਰ ਨੰਬਰ ਪਲੇਟਾਂ ਦੀ ਗੱਡੀਆਂ ਲੈ ਕੇ ਚੱਲਦੇ ਹੈ, ਚੋਰੀ ਦੇ ਵਹੀਕਲ ਲੈ ਕੇ ਚੱਲਦੇ ਹੈ, ਉਹਨਾਂ ਨੂੰ ਚੈੱਕ ਕੀਤਾ ਜਾਏ। ਜਿਹੜੇ ਕੋਈ ਇਲੀਗਲ ਵੈਪਨ ਵਗੈਰਾ ਲੈ ਕੇ ਗੱਡੀਆਂ ਦੇ ਵਿੱਚ ਤੁਰ ਰਹੇ ਹੈ, ਉਹਨਾਂ ਦੇ ਲਈ ਇਹ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਅੱਜ ਆਪਣੇ ਜ਼ਿਲ੍ਹੇ ਦੇ ਵਿੱਚ ਦਸ ਥਾਵਾਂ ਤੇ ਚੈਕਿੰਗ ਕਰ ਰਹੇ ਹਾਂ, ਜਿਹਦੇ ਵਿੱਚ ਆਪਣੇ ਜਿਹੜੇ ਬਾਰਡਰ, ਇੰਟਰ ਡਿਸਟ੍ਰਿਕਟ ਬਾਰਡਰ ਹੈਗਾ, ਉਹਨਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਜਿੰਨੇ ਵੀ ਆਪਣੇ ਮੇਨ ਕਸਬੇ ਸ਼ਹਿਰ ਹੈਗੇ, ਉਹਨਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਸੋ ਚਾਰ ਪੰਜ ਘੰਟੇ ਹੁਣ ਅੱਗੇ ਚੈਕਿੰਗ ਜਾਰੀ ਰਹੇਗੀ।
ਸਰ, ਟੋਟਲ ਕਿੰਨੇ ਨਾਕੇ ਲੱਗੇ ਜੀ?
ਟੋਟਲ ਦਸ ਨਾਕੇ ਲਗਾਏ ਗਏ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ, ਜਿਹੜੇ ਕਿ ਜਿਹਦੇ ਵਿੱਚ ਪੰਜ ਛੇ ਨਾਕੇ ਜਿਹੜੇ ਹੈਗੇ ਮੇਨ ਮੇਨ ਸ਼ਹਿਰਾਂ ਕਸਬਿਆਂ 'ਚ ਲਗਾਏ ਗਏ ਹੈ, ਪੰਜ ਛੇ ਨਾਕੇ ਬਾਰਡਰ ਤੇ ਲਗਾਏ ਗਏ।
ਸਰ, ਕਿੰਨੇ ਜੀਓ ਕਰ ਰਹੇ ਨੇ ਇਹਨਾਂ ਨੂੰ ਲੀਡ?
ਸਾਰੇ ਜੀਓਜ਼ ਇੰਕਲੂਡਿੰਗ ਐਸਐਸਪੀ, ਐਸਪੀਜ਼ ਤੇ ਸਾਰੇ ਜੀਓ, ਸਾਰੇ ਐਸਐਚਓ ਫੀਲਡ 'ਚ ਅਸੀਂ ਕੱਢੇ ਹੈ।
ਸਰ, ਉਹਨਾਂ ਤੋਂ ਕੋਈ ਬਰਾਮਦੀ ਹੋਈ ਕੋਈ ਕਿਸ ਤਰ੍ਹਾਂ ਦੀ?
ਫਿਲਹਾਲ ਇਹ ਸ਼ੁਰੂ ਹੋਇਆ ਹੈ, ਸੋ ਬਰਾਮਦਗੀ ਦੀ ਰਿਪੋਰਟ ਤੁਹਾਨੂੰ ਜਦੋਂ ਇਹ ਫਿਨਿਸ਼ ਹੋ ਜਾਏ।